ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ sandhu badarpuria dairy farming ਵਿੱਚ। ਸੱਜਣੋ, ਅੱਜ ਪਹੁੰਚੇ ਆ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਗੁਰਪ੍ਰੀਤ ਦੇ ਫਾਰਮ ਤੇ ਆਏ ਆ। ਤਿੰਨ ਵਹਿੜਾਂ, ਇੱਕ ਮੈਂਹ ਸੱਜਣੋ ਵਿਖਾਉਣ ਲੱਗੇ, ਚਾਰ ਪਸ਼ੂ। ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਆ ਕੇ ਕਰਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਬਾਅਦ 'ਚ ਕਿਸੇ ਨੂੰ ਕੋਈ ਉਲਾਂਭਾ ਨਹੀਂ ਦੇਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਨਾ ਭੁੱਲਣਾ, ਹੋਰ ਵੀ ਕਿਸੇ ਮਾਤੜ ਦਾ, ਗਰੀਬ ਦਾ ਫਾਇਦਾ ਹੋ ਜਾਂਦਾ, ਕੋਈ ਆਪਦੀ ਖਰੀਦਦਾਰੀ ਕਰ ਸਕਦਾ। ਕਰਦੇ ਆਂ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋ ਚੜ੍ਹਦੀ ਕਲਾ?
ਮਨ ਆਨੰਦ ਵੱਜੇ ਜੀ।
ਠੀਕ ਆ, ਐਡਰੈਸ ਕਰਾ ਨੋਟ ਵੀ ਮੇਰਾ ਵੀਰ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ, ਠੀਕ ਹੈ। ਮੋਬਾਈਲ ਨੰਬਰ 9841 64924 ਹੈ।
9814 24। ਹਾਂਜੀ ਹਾਂਜੀ।
ਠੀਕ ਆ, ਤੇ ਸ਼ੁਰੂਆਤ ਕਰੀਏ ਗੱਭਣ ਤੋਂ।
ਗੱਭਣ।
ਇਹ ਅੱਜ ਭਲਕੇ ਸੂ ਗਿਆ ਨਾ, ਦੋ ਕੁ ਦਿਨ ਹੀ ਸੂ ਜਾਂਦੀ ਆ।
ਦੋ ਕੁ ਦਿਨ ਕਰਦੀ ਹੈ ਜੀ।
ਕਿੰਨਾ ਕੁ ਬਾਈ ਜੀ ਅੜ ਗਿਆ ਨਾ ਦੁੱਧ ਤੁਹਾਨੂੰ ਦੱਸਿਆ ਮਾਲਕਾਂ ਨੇ?
ਹਾਂਜੀ, 14 ਲੀਟਰ ਪਹਿਲੇ ਸੂਏ, ਐਤਕੀ ਦੂਜੇ ਸੂਣਾ ਵੀ।
ਚਲ ਅੱਛਾ, ਤੋਰਿਓ।
ਹਾਂਜੀ, ਤੀਜੇ ਨਹੀਂ ਕਿ ਨਵੀਂ ਵੱਛੀ ਹੈ।
ਦੂਜਾ ਸੂਆ ਹਨਾ, ਜ਼ਿਆਦਾ ਨਹੀਂ ਤੇ 16 17 ਕਿਲੋ ਨਹੀਂ ਛੱਡਦੀ ਹਨਾ, ਢਿੱਲ ਢੁੱਲ ਬੜੀ ਆ।
ਹਾਂਜੀ, ਸੂਈ ਬੜੀ ਪਰਸੋਂ ਨਹੀਂ ਛੱਡਦੀ ਤੇ ਠੰਡੀ ਬੜੀ ਹੈ, ਵਧੀਆ ਥਣਾਂ ਦੀ ਭਾਰ ਪਿੱਛੇ ਦੀ ਫੁੱਲ।
ਹਾਂ, ਲਓ ਸੱਜਣੋ, ਵੈੜ ਦੇਖੋ, ਬਹੁਤ ਚਮਕ ਚਮਕ ਸੋਹਣੀ ਆ ਵੈੜ। ਚਲੋ ਕਿਉਂਕਿ ਹੁਣ ਸਰਦੀ ਆ ਗਈ, ਨਵਾਈ ਧਵਾਈ ਨਹੀਂ ਆ, ਲਿਸ਼ਕ ਪੁਸ਼ਕ ਚੰਗੀ ਆ।
ਨਹੀਂ ਨਹੀਂ, ਨਹਾਉਣ ਵਾਲਾ ਕੰਮ ਨਹੀਂ।
ਹਾਂ, ਲਓ ਜੀ,
ਅਜੇ ਬਣਨਾ ਸੰਧੂ ਸਾਹਿਬ ਨੇ ਬੜਾ ਉਹਨੇ ਤਿਆਰ ਹੋ ਗਿਆ।
ਤੇ ਪੂਰੀ ਥੱਲਿਓਂ ਥਣ ਲੇਵਾ ਪੂਰਾ ਬਣਿਆ ਪਿਆ ਹਨਾ।
ਹਾਂਜੀ,
ਤੇ ਬਾਈ ਜੀ ਰੇਟ
60 ਦੀ ਦੇ ਦਈਏ
ਜਾਇਜ਼ ਕਰਕੇ ਬਾਈ ਜੀ, ਐਂਡ
ਐਂਡੀ 52,000 ਦੀ, 52 ਦੀ ਨਹੀਂ, 50 ਦੀ, 51 ਦੀ ਕਰ ਦੋ।
52 ਦੀ, 50 ਦੀ ਨਾ ਕਰੀਏ, 50 ਦੀ ਕਰ ਦਈਏ, ਹੈਂ ਜਾਣ ਦੀਏ।
ਨਹੀਂ, 51 ਦੀ ਕਰੀਏ, ਜਾਣ ਦੋ 50 ਦੀ ਬਸ।
ਠੀਕ ਆ। ਆ ਅੱਗੇ ਆ ਗਈ ਸੂਈ ਸਵਾਈ ਹਨਾ।
ਹਾਂ, ਸੂਈ ਸਵਾਈ।
ਕਿੰਨਾ ਦੁੱਧ ਆ?
ਇਹਦੇ ਥੱਲੇ 13 ਲੀਟਰ ਦੁੱਧ ਜੇ।
ਵੱਛੀ
ਨਹੀਂ, ਮਗਰ ਇਹਦੇ ਬੱਚਾ ਵੀ।
ਆ ਜਿਹੜਾ ਉਰਲਾ,
ਹਾਂਜੀ ਹਾਂਜੀ ਹਾਂਜੀ, ਉਰਲਾ ਤੇ ਇਹ ਵੀ ਦੂਜੇ ਸੂਏ, ਇਹ ਬੱਚਾ ਉਰਲਾ ਇਹਦਾ।
ਠੀਕ ਆ, ਡੱਬਾ ਦੁੱਧ 13 ਕਿਲੋ।
ਹਾਂਜੀ, 13 ਕਿਲੋ।
ਥਣ ਥੁਣ ਬੜਾ ਸੋਹਣਾ, ਪ੍ਰਿੰਟ ਵੀ ਚੰਗਾ।
ਇਹ ਦੁੱਧ ਨਾ 14 15 ਹੀ, ਥੋੜੇ ਮਸ਼ੀਨ ਤੇ ਲੱਗੀ। ਹਾਂਜੀ, ਤੇ ਮਸ਼ੀਨ ਤੇ ਲੱਗਣ ਕਾਰਨ ਤੇ ਹੁਣ ਫਿਰ ਭਾਵੇਂ ਜਾ ਕੇ ਕੋਈ ਵੀਰ ਭਰਾ ਮਸ਼ੀਨ ਤੇ ਚਲੋ। ਨਿੱਗਰ ਵੇਖੋ ਗੱਡੀ, ਦੂਜੇ ਸੂਏ, ਪਿਓਰ ਦੂਜੇ ਸੂਏ, ਬੜੀ ਚੁਆਈ।
ਹਾਂ, ਨਿੱਗਰ ਲੇਵੇ ਦੀ ਆ। ਥਣ ਥੁਣ ਬੜਾ ਸੋਹਣਾ ਲੱਗਾ,
ਹਾਂਜੀ,
ਚੋਣ ਵੀ ਚੰਗੀ ਹੋਊ ਬਿਲਕੁਲ।
ਬਿਲਕੁਲ ਓਕੇ ਜੀ, ਠੰਡੀ।
ਲਓ ਜੀ, ਠੀਕ ਆ।
ਹਾਂਜੀ,
ਤੇ ਬਾਈ ਜੀ ਦੀ ਕੀਮਤ
ਇਹ ਵੀ ਕਰਾਉਣ ਨੂੰ 60 ਕਰਾ ਕੇ 52 ਦੀ ਦੇ ਦਈਏ ਜੀ।
ਜਾਇਜ਼ ਕਰਕੇ,
ਇਹ ਗਾਂ ਜਾਤ ਪਾਤ ਜੇ।
ਜਾਤ ਪਾਤ ਪੁੜੀ ਆ, 50 ਦੀ ਕਰ ਦਈਏ ਜੀ?
ਹਾਂਜੀ, ਤਾਂ ਹੀ ਕਰ ਦੋ ਜੀ। 51 ਦੀ ਨਾ ਕਰਦੀ,
ਨਹੀਂ, 50 ਦੀ ਕਰ ਦਈਏ, ਲੱਖ ਦਾ ਜੋੜਾ।
ਚੱਲ ਜਾਣ ਦੋ 50,000 ਦੀ।
ਠੀਕ ਆ।
ਅਜੇ ਬਣਨਾ ਇਹਨੇ ਸ਼ਾਮਾਂ ਤੱਕ।
ਤੇ ਇਹਨੂੰ ਖੁੱਲ ਗਏ ਪਹਿਲਾਂ ਆ।
ਇਹ ਪਹਿਲਣ ਜੇ, ਇਹਦੇ ਮਗਰ ਉਹ ਵੱਛੀ, ਇਹਦੇ ਥੱਲੇ 13 ਕਿਲੋ।
ਦੁੱਧ ਕਿੰਨਾ ਹੈ? 13।
ਹਾਂਜੀ
ਲਓ ਸੱਜਣੋ, ਆਹ ਬੱਚਾ ਜੇ ਦੁੱਧ, ਚਲੋ ਇਹ ਤਾਂ ਤਾਜ਼ੀ ਸੂਈ ਬਿਲਕੁਲ ਲੱਗਦੀ ਆ।
ਹਾਂਜੀ, 6-7 ਦਿਨ, ਕੋਈ 6 ਦਿਨ
ਇਹ 15 ਕਿਲੋ ਦੁੱਧ ਕਰ ਜੂਗੀ।
ਕਰੂਗੇ, ਮਾਂ ਨਾ ਕਰੂਗੀ। ਅਜੇ ਸ਼ਾਮਾਂ ਤੱਕ ਬਣਨਾ ਇਹਨੇ, ਕੁਛ ਚੋਈ ਹੈ।
ਠੀਕ ਆ।
ਲਓ ਜੀ। ਥਣ ਬੜਾ ਸੋਹਣਾ ਲੱਗਾ ਜੀ।
ਹਾਂਜੀ, ਥਣ ਤੇ ਪਹਿਲਣ ਦੀ। ਥਣ ਬੜਾ ਵਧੀਆ, ਪ੍ਰਿੰਟ ਪ੍ਰਿੰਟ ਬੜਾ।
ਲੈ ਆ। ਤੇ ਬਾਈ ਜੀ ਦਾ ਰੇਟ?
ਇਹਦਾ ਵੀ ਕਰਾਉਣ ਨੂੰ ਵੇਖ ਲਓ, ਓਨਾ ਹੀ ਕਰ ਲਈਏ, ਭਾਵੇਂ 60 ਕਰ ਲਈਏ, 52,000 ਦੀ ਦੇ ਦਈਏ ਮੈਂ।
ਹਾਂ ਨਾ ਬਾਈ ਜੀ।
50 ਦੀ ਦਈਏ।
ਹੋਰ ਕਰ ਦਈਏ ਚੋਂ।
ਛੱਡ ਦੋ ਯਾਰ।
ਨਹੀਂ, ਦੋ ਛੱਡ ਕੇ, ਦੋ ਤਿੰਨ।
ਦੋ ਛੱਡ ਦੋ।
47 ਦੀ ਦੇ ਦਈਏ।
45 ਦੀ ਦੇ ਦੋ।
ਤੇ ਹੋਰ ਕਰ ਦਈਏ ਯਾਰ।
ਨਹੀਂ, ਨਹੀਂ, ਹੋਰ।
46 ਦੀ ਕਰ ਦਈਏ।
ਨਹੀਂ, ਨਹੀਂ।
ਕਰ ਦਈਏ।
ਹੁਣ ਨਹੀਂ ਪਾਪਾ, ਰੋਟੀ ਨਹੀਂ ਮਿਲਣੀ ਘਰੋਂ।
ਹੈਂ?
ਰੋਟੀ ਰੂਟੀ ਖਾਣੀ ਆਪਾਂ ਵੀ ਅੱਜ।
ਲੜ ਪੈਣਾ ਨਾ ਘਰਦਿਆਂ ਨੇ। ਉਹਨਾਂ ਘਾਟਾ ਪੈਂਦਾ ਹੈ।
ਹਾਂ।
47 ਦੀ ਦੇ ਦਈਏ।
ਹਾਂਜੀ, ਹਾਂਜੀ।
ਠੀਕ ਆ। ਅੱਗੇ ਚੌਥੇ ਨੰਬਰ ਤੇ ਆ ਗਈ ਮੱਝ।
ਚੌਥੇ ਨੰਬਰ ਤੇ ਤੀਜੇ ਸੂਏ ਮੱਝ ਸੂਈ।
ਠੀਕ ਆ। ਕਿੰਨਾ ਦੁੱਧ ਏ?
ਇਹਦੇ ਥੱਲੇ ਸੰਧੂ ਸਾਹਿਬ, ਇਹ ਦੁੱਧ ਤੇ ਇਹਦੇ ਥੱਲੇ ਹੈਗਾ 12-13 ਲੀਟਰ।
ਹਾਂ।
ਹਾਂਜੀ। ਇਹ ਮੈਂ ਨਾ ਇਹ ਡੰਗਰ ਦੂਜਾ ਵਾਲਾ, ਇਹਨੂੰ ਥੋੜਾ ਜਿਹਾ ਨਾ ਇਹ ਆਪਾਂ ਆਖੀ ਕੇ ਗੱਲ ਦੱਸ ਦੇਣੀ ਚਾਹੀਦੀ, ਟੈਂਪਰੇਚਰ 2 ਦਿਨ ਘਟ ਗਿਆ ਸੀ। ਹੁਣ ਦੁੱਧ ਠੰਡ ਆ, ਹੁਣ 9 ਕਿਲੋ ਦੁੱਧ ਨਵਾ ਬੈਠੇ ਨਵੇਂ ਡੰਗਰਾਂ 'ਚ।
ਠੰਡ ਆ ਨਾ? ਹਾਂ।
ਹੁਣ ਮੈਂ ਤਾਂ ਹੀ ਅੱਜ ਗਾਵਾਂ ਨਵਾਈਆਂ, ਆਪਾਂ ਡੰਗਰ ਨਵਾਉਣਾ ਨਹੀਂ ਹੁਣ ਤਾਂ।
ਲਓ ਜੀ ਸੱਜਣੋ, ਹੁਣ ਇਹਦੇ ਕੋਲ 9 ਕਿਲੋ ਦੁੱਧ ਹੋਊਗਾ।
ਆਊਗੀ ਦੁੱਧ ਤੇ ਫੇਰ ਤੇ ਬੱਚਾ ਇਹਦੇ ਮਗਰ ਕੱਟਾ ਜੀ।
ਬੱਚਾ ਮਗਰ ਕੱਟੀ ਕੱਟਾ?
ਕੱਟਾ, ਕੱਟਾ।
ਕੱਟਾ ਹੈ।
ਹਾਂਜੀ, ਹਾਂਜੀ।
ਤੇ ਚੋਈ ਆ, ਹਨਾ?
ਹਾਂਜੀ।
ਚੋਇਆਂ ਦੀ ਵੀਡੀਓ ਬਣਦੀ ਆ।
ਚੋਈ ਹੈ।
ਹਾਂ। ਹਾਂ।
9 ਕਿਲੋ ਦੁੱਧ, ਮਗਰ ਕੱਟਾ।
ਕੱਟਾ।
ਹਾਂਜੀ।
ਇਹ ਸੱਜਣੋ ਚੋਈ ਦੀ ਆ, ਜੇ ਕਿਸੇ ਭੈਣ ਭਰਾ ਨੇ ਖਰੀਦਦਾਰੀ ਕਰਨੀ ਇਹਦੀ ਤੇ ਵੀਡੀਓ ਮੰਗਾ ਸਕਦਾ ਹੈ ਚੋਣ ਵਾਲੀ ਦੀ, ਕਿਉਂਕਿ ਪਤਾ ਲੱਗ ਜਾਂਦਾ ਕਿੰਨੀ ਕੁ ਅਡਰ ਕੁਆਲਿਟੀ ਬਣਦੀ ਆ। ਲੈ, ਬੰਦ ਬੱਚਿਆਂ ਨੂੰ ਖਿੱਚਦੀ ਬਾਹਰ।
ਇਹ ਨਾ ਦੂਜਾ।
ਤੇ ਕਿੰਨੇ ਦੀ ਦੇਣੀ ਆ?
20 ਦਿਨਾਂ ਦਾ ਸੂਆ ਜੀ ਸੰਧੂ ਸਾਹਿਬ, ਇਹ ਮੱਝ ਆਪਾਂ ਦੇ ਦੇਵਾਂਗੇ ਪੂਰੇ 70 ਦੀ ਦੇਈਏ।
65 ਦੀ ਮੈਂ ਤੈਨੂੰ ਜਾਣ ਦੇ।
ਨਹੀਂ।
ਜਾਣ ਦੇ।
65 ਦੀ ਨਾ ਕਰੀਏ।
ਦੇ ਜਾਣ ਦੇ।
ਨਹੀਂ।
ਹੈਂ?
65 ਦੀ ਨਾ ਕਰੋ ਸੰਧੂ।
66 ਦੀ ਕਰਦੇ, ਜਾਣ ਦੇ ਭਰਾ।
ਦੋ ਛੱਡ ਕੇ 70 ਚ।
ਨਹੀਂ।
ਨਹੀਂ, ਜ਼ਿਆਦਾ ਹੈ।
ਹੈਂ?
ਦੋ ਛੱਡ ਕੇ।
68।
ਦੋ ਛੱਡ ਕੇ ਵੱਡੀ।
ਜਿਹੜਾ ਖਰੀਦਦਾਰੀ ਕਰਦਾ ਉਹ ਇਹਦੀ ਵੀਡੀਓ ਵੱਖਰੀ ਮੰਗਾ ਸਕਦਾ ਹੈ ਬਣੀ ਤਣੀ ਦੀ। ਤੇ ਇੱਕ ਆ ਮੋਟਰਸਾਈਕਲ ਹੈ ਨਾ?
ਹਾਂਜੀ, ਮੋਟਰਸਾਈਕਲ।
ਲਓ ਜੀ, ਇਹ ਮੋਟਰਸਾਈਕਲ ਕਿੰਨਾ ਮਾਡਲ ਹੈ?
20 ਮਾਡਲ ਦੇ ਤੇ ਟਾਇਰ ਦੋਵੇਂ ਪਵਾਏ, ਅੱਜ ਦਾ ਵਾਰ ਹੋਇਆ ਜੀ।
ਟਾਇਰ ਪਵਾਏ ਨੂੰ 8 ਦਿਨ ਹੋ ਗਏ ਆ?
8 ਦਿਨ ਆਪਾਂ ਹੱਥੀਂ ਪਵਾਏ ਆ।
ਹੱਥੀਂ ਪਵਾਏ ਟਾਇਰ ਹਨਾ? ਦੋਵੇਂ ਟਾਇਰ ਨਵੇਂ ਪਵਾਏ ਆ।
ਮੋਟਰਸਾਈਕਲ 32,000 ਕਿਲੋਮੀਟਰ ਚੱਲਿਆ।
32,000?
ਹਾਂਜੀ, ਹਾਂਜੀ।
ਤੇ ਨੰਬਰ ਤਰਨ ਤਾਰਨ?
ਨੰਬਰ ਤਰਨ ਤਾਰਨ। ਹਾਂਜੀ।
ਤੇ ਕਿੰਨੇ ਦਾ?
ਦੋ ਘੱਟ 40 ਦਾ ਦੇ ਦਈਏ।
38 ਦਾ? ਹੋਰ 1000 ਛੱਡ ਦੀਂ, 37 ਦਾ ਦੇ।
ਕੋਈ ਗੱਲ ਨਹੀਂ।
ਠੀਕ ਆ।
ਇੱਕ ਆ ਜੀਪ ਵਾਲੀ ਟਰਾਲੀ ਜੀ।
ਇੱਕ ਆ ਟਰਾਲੀ।
ਆ ਇਹਨੂੰ ਭਾਵੇਂ ਟਰੈਕਟਰ ਮਗਰ ਪਾ ਲਓ।
ਹਾਂ।
ਖਾਦ ਲਿਜਾਉਣੀ ਤੇ ਸੌਦਾ ਲਿਆਉਣਾ ਤੇ
ਭਾਵੇਂ ਮੋਟਰਸਾਈਕਲ ਮਗਰ ਪਾ ਲਓ।
ਮਗਰਲਾ ਡੰਡਾ ਤੇ ਡਾਲਾ ਸਾਰਾ ਕੁਝ ਹੈਗਾ।
ਸੱਜਣੋ, ਆ ਵੀਰ ਨੇ ਤੇ ਮੋਟਰਸਾਈਕਲ ਦੇ ਮਗਰ ਵੀ ਜੁਗਾੜ ਬਣਾਇਆ ਲਾ।
ਮਗਰ ਵੀ ਪੈ ਜਾਂਦੀ, ਪਰ ਭਾਰ ਜ਼ਿਆਦਾ ਚੁੱਕਣਾ ਤੇ ਫਿਰ ਆਪਾਂ ਟਰੈਕਟਰ ਮਗਰ ਪਾਉਣੀ ਪੈਣੀ, ਕਿਉਂ ਵੱਡੀ ਆ, ਮੋਟਰਸਾਈਕਲ ਵਾਲੀ ਨਹੀਂ ਗੀ।
ਹਾਂ, ਮੋਟਰਸਾਈਕਲ।
ਹੈਗੀ ਜੀਪ ਵਾਲੀ।
ਹਾਂ।
ਹਾਂਜੀ।
ਤੇ ਇਹ ਕਿੰਨੇ ਦੀ?
ਇਹ ਨਵੀਂ 26 ਦੀ ਬਣਦੀ ਜੇ, ਆਪਾਂ 15 ਦੀ ਦੇ ਦੇਣੀ।
15 ਦੀ। ਲਓ ਜੀ, ਇਹ ਵੀ ਖਰੀਦਦਾਰੀ ਕਰਿਓ।